ਬਟ ਇਹ ਡਾਕਟਰ ਕਪੂਰ ਤੇ vinod arora ਕੀ ਕਰ ਰਹੇ ਹੈ ਕਿ ਅਮਾਉਂਟ ਵਧਾਉਣ ਲਈ ਬਲੈਕਮੇਲਿੰਗ ਤੇ ਉਤਰੇ ਹੋਏ ਆ ਕਿ ਜੀ ਹੁਣ ਸਾਨੂੰ 6 ਕਰੋੜ ਦੇ ਦਿਓ, ਹੁਣ 8 ਦੇ ਦਿਓ, 10 ਤੇ ਪਹੁੰਚ ਗਏ, 11 ਤੇ ਪਹੁੰਚ ਗਏ, 12, ਮਤਲਬ ਕੋਈ ਇਹਦਾ ਸਿਰ ਪੈਰ ਹੀ ਹੈ ਨਹੀਂ। ਫਸਟ ਟਾਈਮ ਆ ਦੇਖ ਰਹੇ ਹਾਂ ਕਿ ਹਾਂਜੀ ਕਿ ਇੱਕ ਇਹੋ ਜਿਹਾ ਡਾਕਟਰ ਜੋ ਕਿ ਆਹ ਚੀਜ਼ ਕਰ ਰਿਹਾ, ਔਰ ਇਹ ਮੇਰੇ ਨਾਲ ਨਹੀਂ ਕੀਤੀ ਜੀ ਡਾਕਟਰ ਨੇ, ਔਨ ਪ੍ਰੂਫ ਕਰ ਰਿਹਾ, ਇਹ ਹੋਰ ਬੰਦਿਆਂ ਨਾਲ ਵੀ ਕੀਤੀ ਹੋਈ, ਬਟ ਸਾਨੂੰ ਪਤਾ ਹੀ ਨਹੀਂ ਸੀਗਾ ਕਿ ਉਹ ਪਿਆ ਸੀਗਾ vinod arora, because ਉਹ ਦੋਨੋਂ ਧਿਰ ਨੂੰ ਜਾਣਦਾ ਸੀਗਾ, ਕਿਉਂਕਿ ਮੈਂ ਡਾਕਟਰ ਜਸ਼ਨੀਪ ਨੂੰ ਪਹਿਲਾਂ ਜਾਣਦਾ ਨਹੀਂ ਸੀਗਾ। vinod arora ਕਹਿੰਦਾ ਜੀ ਮੇਰੇ ਕੋਲ ਡਾਕੂਮੈਂਟ ਪਿਆ, ਜਦੋਂ ਤੁਸੀਂ ਆਪਣੀ ਬਿਲਡਿੰਗ ਪੈਸੇ ਦੇ ਦੋਗੇ, ਵਿਦ ਇੰਟਰਸਟ ਦੇ ਦੋਗੇ, ਤੇ ਅਸੀਂ ਤੁਹਾਨੂੰ ਆਹ ਡਾਕੂਮੈਂਟ ਵਾਪਸ ਦੇ ਦਾਂਗੇ। ਜਦੋਂ ਡਾਕਟਰ ਪੂਜਾ ਨਾਲ ਵੀ ਗੱਲ ਹੋਈ ਹੈ, ਇਹਨਾਂ ਦੀ ਜੋ ਜਸ਼ਨੀਪ ਕਪੂਰ ਦੀ ਵਾਈਫ ਨੇ, ਉਹਨਾਂ ਨਾਲ ਵੀ ਗੱਲ ਹੋਈ ਹੈ, ਔਰ ਉਹਨਾਂ ਨੇ ਵੀ ਇਹ ਜਾ ਕੇ ਕਲੀਅਰਲੀ ਕਿਹਾ ਕਿ ਜੀ ਪ੍ਰਾਪਰਟੀ ਜੀ ਮਤਲਬ ਸਾਡੀ ਹੈ।
ਇੱਕ ਮਾਮਲਾ Jalandhar ਦੇ ਵਿੱਚ ਆ ਰਿਹਾ ਵਾ ਕਿ ਇੱਕ ਮਸ਼ਹੂਰ ਡਾਕਟਰ Jalandhar ਦੇ, ਉਹਨਾਂ ਦੇ ਉੱਤੇ ਐਲੀਗੇਸ਼ਨ ਲੱਗ ਰਹੇ, ਉਹਨਾਂ ਦੇ ਖਿਲਾਫ ਇੱਕ ਪ੍ਰੈਸ ਕਾਨਫਰੰਸ ਅੱਜ Jalandhar ਦੇ ਵਿੱਚ ਕੀਤੀ ਗਈ। ਮਾਮਲਾ ਜਾਣਾਂਗੇ ਹੈ ਕੀ। ਸਰ ਨਮਸਕਾਰ।
ਨਮਸਕਾਰ ਜੀ।
ਸਰ, ਕੀ ਮਾਮਲਾ ਵਾ? ਇੱਕ ਡਾਕਟਰ ਦੇ ਉੱਤੇ ਜਿਹੜੇ ਆਰੋਪ ਲੱਗ ਰਹੇ ਆ, ਤੁਹਾਡੇ ਵੱਲੋਂ ਕਿਹਾ ਜਾ ਰਿਹਾ ਕਿ ਸਾਡੇ ਨਾਲ ਠੱਗੀ ਮਾਰੀ ਆ, ਬਲੈਕਮੇਲਿੰਗ ਕੀਤੀ ਜਾ ਰਹੀ, ਕੀ ਹੈ ਕੀ ਮਾਮਲਾ ਤੁਹਾਡਾ?
ਮਾਮਲਾ ਸਿਰਫ ਇੱਕ ਹੈਗਾ ਜੀ, 2022 ਦੇ ਵਿੱਚ ਜਦੋਂ ਕੋਵਿਡ ਆਇਆ ਸੀਗਾ 2020 ਚ, ਤੇ ਅਸੀਂ ਉਹ ਸਾਰੇ ਸਾਡੇ ਬਿਜ਼ਨੈਸਸ ਬੰਦ ਹੋ ਗਏ ਸੀਗੇ, ਤੇ ਮੇਰੀ ਇੱਕ ਪ੍ਰਾਪਰਟੀ ਕੈਨਰਾ ਬੈਂਕ ਦੇ ਵਿੱਚ ਪਈ ਸੀਗੀ ਐਜ਼ ਅ ਕੋਲੈਟਰਲ। ਉਹ ਬੈਂਕ ਨੇ ਸਾਡੇ ਉੱਪਰ ਐਨਪੀਏ ਕਰਤਾ ਸੀਗਾ। ਐਨਪੀਏ ਛੁਡਾਉਣ ਲਈ ਅਸੀਂ ਬੈਂਕ ਨਾਲ ਸੈਟਲਮੈਂਟ ਕੀਤੀ। 385 ਦੀ ਸੈਟਲਮੈਂਟ ਸੀਗੀ, 10% ਅਸੀਂ ਪੇ ਕਰਤਾ ਆਪਣੀ ਤਰਫੋਂ, ਤੇ ਜੋ ਬਾਕੀ ਦੀ ਅਮਾਉਂਟ ਸੀ ਅਸੀਂ ਰੇਜ਼ ਕੀਤਾ ਡਾਕਟਰ ਜਸ਼ਨੀਪ ਕਪੂਰ ਤੋਂ। ਉਸ ਦੌਰਾਨ ਡਾਕਟਰ ਜਸ਼ਨੀਪ ਕਪੂਰ ਔਰ vinod arora, ਜੋ ਕਿ ਇਹਦੇ ਦੋਨੋਂ ਬਿਜ਼ਨਸ ਪਾਰਟਨਰਸ ਵੀ ਹੈਗੇ ਆ, ਤੇ ਇਹਨਾਂ ਨੇ ਮੈਨੂੰ ਕਿਹਾ ਕਿ ਤੁਸੀਂ ਆਹ ਵਾਲੀ ਜੋ ਪ੍ਰਾਪਰਟੀ ਹੈਗੀ ਆ, ਅਸੀਂ ਲੋਨ ਤੁਹਾਨੂੰ ਦੇ ਦਾਂਗੇ 17% ਐਨੂਅਲ ਤੇ, ਬਟ ਅਸੀਂ ਪ੍ਰਾਪਰਟੀ ਆਪਣੇ ਨਾਂ ਤੇ ਰੱਖਾਂਗੇ। ਉਹਦੇ ਸਾਈਡ ਬਾਈ ਸਾਈਡ ਇੱਕ ਡਾਕੂਮੈਂਟ ਸਾਈਨ ਹੋਇਆ ਜੋ ਕਿ ਬਾਈ ਬੈਕ ਐਗਰੀਮੈਂਟ ਜਿਹਨੂੰ ਕਹਿੰਦੇ ਆ, ਕਿ ਉਹ ਪਿਆ ਸੀਗਾ vinod arora, because ਉਹ ਦੋਨੋਂ ਧਿਰ ਨੂੰ ਜਾਣਦਾ ਸੀਗਾ, ਕਿਉਂਕਿ ਮੈਂ ਡਾਕਟਰ ਜਸ਼ਨੀਪ ਨੂੰ ਪਹਿਲਾਂ ਜਾਣਦਾ ਨਹੀਂ ਸੀਗਾ। vinod arora ਕਹਿੰਦਾ ਜੀ ਮੇਰੇ ਕੋਲ ਡਾਕੂਮੈਂਟ ਪਿਆ, ਜਦੋਂ ਤੁਸੀਂ ਆਪਣੀ ਬਿਲਡਿੰਗ ਪੈਸੇ ਦੇ ਦੋਗੇ, ਵਿਦ ਇੰਟਰਸਟ ਦੇ ਦੋਗੇ, ਤੇ ਅਸੀਂ ਤੁਹਾਨੂੰ ਆਹ ਡਾਕੂਮੈਂਟ ਵਾਪਸ ਦੇ ਦਾਂਗੇ। ਔਨ ਟਰਸਟ ਫੇਥ, because ਉਹ ਕਹਿੰਦਾ ਕਿ ਮੈਂ ਇਹ ਜੋ ਡਾਕੂਮੈਂਟ ਹੈਗਾ ਤੁਹਾਨੂੰ ਦੇ ਸਕੇ, ਕੱਲ ਨੂੰ ਤੁਸੀਂ ਇਹਦੇ ਉੱਪਰ ਕੋਈ ਉਹ ਨਾ ਲਿਖ ਲਓ, ਕੋਈ ਅਮਾਉਂਟ ਵਧਾ ਘਟਾ ਨਾ ਲਓ, ਔਰ ਮੈਂ ਉਹਨੂੰ ਜਸ਼ਨੀਪ ਨੂੰ ਦੇ ਸਕਦਾ ਕਿ ਉਹ ਉੱਥੇ ਉਹਦੇ ਉੱਪਰ ਨਾ ਕਰ ਪਾਏ ਕੋਈ। ਤਾਂ ਦੋਨੋਂ ਧਿਰ ਨੇ ਕਿਹਾ ਕਿ ਚੱਲ ਯਾਰ ਤੂੰ ਆਪਣੇ ਕੋਲ ਡਾਕੂਮੈਂਟ ਰੱਖ ਲੈ। ਜਦੋਂ ਅਸੀਂ ਬਿਲਡਿੰਗ ਮੇਰੇ ਕੋਲ, ਬਿਲਡਿੰਗ ਪੋਜੀਸ਼ਨ ਮੇਰੇ ਕੋਲ, ਬਿਲਡਿੰਗ ਮੈਂ ਬਣਾਈ ਉੱਥੇ, ਡਾਕਟਰ ਜਸ਼ਨੀਪ ਨੂੰ ਮੈਂ ਆਪਣੇ ਡਾਕੂਮੈਂਟਡ ਉਹਦੇ ਵਿੱਚੋਂ ਕਹਿ ਰਿਹਾ ਸੀ ਕਿ ਹਾਂ ਯਾਰ ਇਹਦੀ 10-20 ਲੱਖ ਰੁਪਏ ਉਹਨੂੰ ਦੇ ਦੇ, ਉਹਨੂੰ ਦੇ ਦੇ, 10 20 30 ਲੱਖ ਰੁਪਏ ਕੋਈ ਜੋ ਸਪਲਾਇਰ ਸੀਗੇ, ਕਿਉਂਕਿ ਮੈਨੂੰ ਤਾਂ ਇੰਟਰਸਟ ਹੀ ਦੇਣਾ ਸੀ ਉਸ ਪੈਸੇ ਦਾ, ਮੈਨੂੰ ਇਹਨਾਂ ਦੇ ਨਾਲ ਹੋਰ ਨਹੀਂ ਸੀਗਾ। ਤੇ ਜਦੋਂ ਅਸੀਂ ਆਪਣੀ ਬਿਲਡਿੰਗ ਵੇਚਣ ਗਏ ਹਾਂ ਮਾਰਕੀਟ ਦੇ ਵਿੱਚ, ਤੇ ਉਦੋਂ ਸਾਨੂੰ ਪਤਾ ਚੱਲਿਆ ਕਿ ਡਾਕਟਰ ਜਸ਼ਨੀਪ ਕਪੂਰ ਮਾਰਕੀਟ ਵਿੱਚ ਗਲਤ ਉਹ ਦੇ ਰਿਹਾ ਕਿ ਇਹ ਪ੍ਰਾਪਰਟੀ ਤਾਂ ਮੈਂ ਖਰੀਦ ਲਈ ਹੈ। ਤੇ ਜਦੋਂ ਸਾਨੂੰ ਇਹ ਗੱਲ ਦਾ ਪਤਾ ਚੱਲਿਆ ਕਿ ਤੁਸੀਂ ਇਹ ਗਲਤ ਇੱਕ ਨੈਰੇਟਿਵ ਦੇ ਰਹੇ ਹੋ ਮਾਰਕੀਟ ਦੇ ਵਿੱਚ, ਤਾਂ ਅਸੀਂ vinod arora ਕੋਲ ਗਏ। ਅਸੀਂ ਕਿਹਾ ਕਿ ਯਾਰ ਬੌਸ ਇਹ ਗਲਤ ਸਾਡੇ ਨਾਲ ਹੋ ਰਿਹਾ।
ਤੇ ਸਾਡਾ ਤਾਂ ਤੁਹਾਡੇ ਨਾਲ ਸਿਰਫ ਇੱਕ ਇੰਟਰਸਟ ਦਾ ਮਸਲਾ ਹੈ, ਕੋਈ ਅਸੀਂ ਪ੍ਰਾਪਰਟੀ ਤੁਹਾਨੂੰ ਵੇਚੀ ਨਹੀਂ ਹੈਗੀ। ਇਹਨਾਂ ਨੇ ਬਿਲਕੁਲ ਅਸ਼ੋਰੈਂਸ ਦਿੱਤੀ ਹੈ ਅਰੋੜਾ ਨੇ ਕਿ ਕੋਈ ਗੱਲ ਨਹੀਂ ਜੀ, ਇਹ ਤੁਹਾਡੀ ਪ੍ਰਾਪਰਟੀ ਤੁਹਾਡੇ ਕੋਲ ਆਊਗੀ। ਇਹਦਾ ਮੇਰੇ ਕੋਲ ਸਾਰਾ ਆਡੀਓ ਵੀਡੀਓ ਡਾਕੂਮੈਂਟਡ ਪ੍ਰੂਫ ਹੈਗਾ ਇਹਦਾ।
ਤੇ ਸਰ, ਜਿਹੜੀ ਵੀਡੀਓ ਤੁਸੀਂ ਖੁਦ ਬਣਾਈਆਂ ਹੋਈਆਂ ਸਾਰੀ?
ਮੈਂ ਖੁਦ ਬਣਾਈ ਹੈ ਜੀ, ਮੈਂ ਖੁਦ, ਮੇਰੇ ਵਾਈਫ, ਜਦੋਂ ਡਾਕਟਰ ਪੂਜਾ ਨਾਲ ਵੀ ਗੱਲ ਹੋਈ ਹੈ, ਇਹਨਾਂ ਦੀ ਜੋ ਜਸ਼ਨੀ ਕਪੂਰ ਦੀ ਵਾਈਫ ਨੇ, ਉਹਨਾਂ ਨਾਲ ਵੀ ਗੱਲ ਹੋਈ ਹੈ ਔਰ ਉਹਨਾਂ ਨੇ ਵੀ ਇਹ ਜਾ ਕੇ ਕਲੀਅਰਲੀ ਕਿਹਾ ਕਿ ਜੀ ਪ੍ਰਾਪਰਟੀ ਜੀ ਮਤਲਬ ਸਾਡੀ ਹੈ, ਉਹਨਾਂ ਨੇ ਆਪ ਕਿਹਾ। ਬਟ ਇਹ ਡਾਕਟਰ ਕਪੂਰ ਤੇ vinod arora ਕੀ ਕਰ ਰਹੇ ਹੈ ਕਿ ਅਮਾਉਂਟ ਵਧਾਉਣ ਲਈ ਬਲੈਕਮੇਲਿੰਗ ਤੇ ਉਤਰੇ ਹੋਏ ਆ ਕਿ ਜੀ ਹੁਣ ਸਾਨੂੰ 6 ਕਰੋੜ ਦੇ ਦਿਓ, ਹੁਣ 8 ਦੇ ਦਿਓ, 10 ਤੇ ਪਹੁੰਚ ਗਏ, 11 ਤੇ ਪਹੁੰਚ ਗਏ, 12, ਮਤਲਬ ਕੋਈ ਇਹਦਾ ਸਿਰ ਪੈਰ ਹੀ ਹੈ ਨਹੀਂ। ਤਾਂ ਸਾਨੂੰ ਜੋ ਐਕਸਟੋਰਸ਼ਨ, ਜੋ ਸਾਨੂੰ ਜੋ ਐਗਜ਼ੈਕਟ ਵਰਡ ਹੈ ਕਿ ਸਾਨੂੰ ਐਕਸਟੋਰਸ਼ਨ, ਕਿ ਅਸੀਂ ਪੈਸੇ ਇਸ ਤੋਂ ਕਿੰਨਾ ਕਢਾਈਏ, ਤੇ ਉਹ ਉਹਦੇ ਉੱਪਰ ਲੱਗੇ ਹੋਏ ਆ। ਤਾਂ ਸਾਨੂੰ ਤਾਂ ਵੈਰੀ ਸਿੰਪਲ ਹੈ ਜੀ, ਅਸੀਂ ਕਦੀ ਇਸ ਕੰਮਾਂ 'ਚ ਪਏ ਨਹੀਂ ਹੈਗੇ। ਫਸਟ ਟਾਈਮ ਆ ਦੇਖ ਰਹੇ ਹਾਂ ਕਿ ਹਾਂਜੀ ਕਿ ਇੱਕ ਇਹੋ ਜਿਹਾ ਡਾਕਟਰ ਜੋ ਕਿ ਆਹ ਚੀਜ਼ ਕਰ ਰਿਹਾ, ਔਰ ਇਹ ਮੇਰੇ ਨਾਲ ਨਹੀਂ ਕੀਤੀ ਜੀ ਡਾਕਟਰ ਨੇ, ਔਨ ਪ੍ਰੂਫ ਕਰ ਰਿਹਾ, ਇਹ ਹੋਰ ਬੰਦਿਆਂ ਨਾਲ ਵੀ ਕੀਤੀ, ਬਟ ਸਾਨੂੰ ਪਤਾ ਹੀ ਨਹੀਂ ਸੀਗਾ। ਇਹ ਦੋਨਾਂ ਦੀ ਕਨਸਪੀਰੇਸੀ ਹੈਗੀ ਹੈ, ਡਾਕਟਰ ਸੌਰੀ vinod arora ਔਰ ਡਾਕਟਰ ਜਸ਼ਨੀ ਕਪੂਰ ਦੀ।
ਤੇ ਇੱਕ ਸਰ, ਤੁਸੀਂ ਪ੍ਰੈਸ ਕਾਨਫਰੰਸ ਵਿੱਚ ਕਹਿ ਰਹੇ ਕਿ ਤੁਹਾਡੇ ਤੇ ਹਮਲਾ ਹੋਇਆ ਵਾ, ਕੀ ਹੈ ਕਿ ਸਾਰਾ ਕਿੱਦਾਂ ਹਮਲਾ ਹੋਇਆ ਤੁਹਾਡੇ ਤੇ?
ਜੀ, ਮੇਰੀ ਉਹ ਬਿਲਡਿੰਗ ਹੈਗੀ ਹੈ 714 ਮਾਡਲ ਟਾਊਨ ਤੇ ਮੈਂ ਉਹਦਾ right from the beginning in possession 'ਚ ਹੈਗਾ। ਦੋ ਡਾਕੂਮੈਂਟ ਇਹਨਾਂ ਦੇ ਨਾਂ ਤੇ ਸੀਗੇ, ਬਟ ਬਾਈਬੈਕ ਡਾਕੂਮੈਂਟ ਸਾਰੇ ਸੀਗੇ ਵਿੱਚ ਲਾਈਂਗ ਵਿਦ ਅਰੋੜਾ। ਬਿਲਡਿੰਗ ਬਣਾ ਕੇ ਜਦੋਂ ਅਸੀਂ ਉੱਥੇ ਆਪਣੇ ਕੈਮਰਾ ਸਾਡੇ ਵੀ ਲੱਗੇ ਹੋਏ ਆ ਉੱਥੇ, ਜਦੋਂ ਅਸੀਂ ਦੇਖਿਆ ਕਿ ਇੱਕਦਮ ਬਲੈਂਕ ਹੋ ਗਏ, ਅਸੀਂ ਜਾ ਕੇ ਚੈੱਕ ਕੀਤੇ ਕਿ ਕਿਉਂ ਬਲੈਂਕ ਹੋ ਗਏ। ਤੇ ਉੱਪਰ ਜਦੋਂ ਮੈਂ ਬਿਲਡਿੰਗ ਦੇ ਅੰਦਰ ਘੁਸਿਆ ਤੇ ਮੈਂ ਫਰਸਟ ਫਲੋਰ ਤੇ ਪਹੁੰਚਿਆ, ਇਹ ਹੈਗਾ 12:30, 27 ਤਰੀਕ ਅਗਸਤ ਦਾ, ਤੇ ਉੱਪਰ ਪਹੁੰਚਿਆ ਤੇ ਉੱਪਰੋਂ ਤਿੰਨ ਚਾਰ ਬੰਦੇ ਸੈਕਿੰਡ ਫਲੋਰ ਤੋਂ ਥੱਲੇ ਉਤਰਦੇ ਔਰ ਮੇਰੇ ਤੇ ਹਮਲਾ ਕਰਦੇ ਆ, ਔਰ ਮੇਰੇ ਤੇ ਜਾਨਲੇਵਾ ਹਮਲਾ ਇੰਨਾ ਬੁਰਾ ਹੋਣਾ ਸੀ, ਮੇਰੇ ਕੋਲ ਸਿਰ ਤੇ ਮਾਰਨ ਲੱਗੇ ਸੀ, ਬਹੁਤ ਵੱਡਾ ਚੱਕ।
ਕਿੰਨੀ ਤਰੀਕ ਨੂੰ ਹੋਇਆ ਸੀ?
ਇਹ 27th morning 12:30 to 1 ਦੇ ਵਿੱਚ, 27th ਅਗਸਤ 2025।
ਤੇ ਕੰਪਲੇਂਟ ਵਗੈਰਾ ਤੁਸੀਂ ਉਸ ਦਿਨ ਹੀ ਕੀਤੀ ਸੀ?
ਮੈਂ ਉਸੇ ਦਿਨ ਹੀ ਜਾ ਕੇ MLR ਕਟਾਈ ਹੈ।
ਤੇ ਕੋਈ ਕਾਰਵਾਈ?
ਮੈਂ ਉਸੇ ਦਿਨ ਹੀ ਪੁਲਿਸ ਨੂੰ, because ਰਾਤ ਨੂੰ ਮੈਂ ਬਹੁਤ ਲੇਟ ਹੋ ਗਿਆ ਸੀਗਾ, ਫਿਰ ਮੈਂ ਜਾ ਕੇ ਪਹਿਲਾਂ ਆਪਣੇ ਸਟਿਚਸ ਲਵਾਏ, ਮੇਰੇ ਪੰਜ ਸਟਿਚਸ ਲੱਗੇ ਇੱਥੇ। ਤੇ ਮੈਂ ਜਾ ਕੇ ਪੁਲਿਸ ਨੂੰ ਕਿਹਾ ਜੀ ਮੇਰੇ ਨਾਲ ਆਹ ਚੀਜ਼ ਹੋਈ ਹੈ, ਤੇ ਉਹਨਾਂ ਨੇ ਕਿਹਾ ਜੀ immediately we'll put in FIR, they are investigating, I think in another 1 or 2 days ਉਹ FIR ਕੱਢ ਦੇਣਗੇ।
ਇਹ ਦੋਸਤੋ, ਇਹਨਾਂ ਵੱਲੋਂ ਇੱਕ ਐਲੀਗੇਸ਼ਨ ਲਗਾਇਆ ਜਾ ਰਿਹਾ ਕਿ ਸਾਡੇ ਨਾਲ ਜਿਹੜਾ ਬਲੈਕਮੇਲਿੰਗ ਕੀਤੀ ਜਾ ਰਹੀ ਹੈ, ਸਾਡੇ ਨਾਲ ਜਿਹੜਾ ਧੋਖਾਬਾਜ਼ੀ ਕੀਤੀ ਗਈ ਹੈ। ਤੇ ਦੂਸਰੀ ਪਾਰਟੀ ਵੀ ਸਾਡੇ ਨਾਲ ਅਗਰ ਆਪਣਾ ਪੱਖ ਰੱਖਣਾ ਚਾਹੁੰਦੀ, ਸਾਡੇ ਚੈਨਲ ਤੇ ਕਾਲ ਕਰਕੇ ਸਾਨੂੰ ਸੰਪਰਕ ਕਰ ਸਕਦੀ ਹੈ। ਕੈਮਰਾਮੈਨ ਮਿੰਕੂ ਅਟਵਾਲ ਦੇ ਨਾਲ ਸਨੀ ਸਹੋਤਾ ਦੀ ਖਾਸ ਰਿਪੋਰਟ।